ਹਾਂਜੀ ਭਾਈ, ਮੇਰਾ ਨਾਮ ਹੈਗਾ ਰਾਮਜੀਤ ਸਿੰਘ ਆਲੂ ਵਾਲੇ, ਟੀਨੂ ਵਾਲੀਆ।
ਅੱਛਾ ਜੀ।
ਮੈਂ ਨਕੋਦਰ ਚੌਂਕ ਹਰੀ ਲਾਈਟ ਹੋਈ ਸੀ ਤੇ ਮੈਂ ਗੱਡੀ ਕੱਢਦਾ ਪਿਆ।
ਜੀ।
ਇਧਰੋਂ ਟਿੱਪਰ ਆਏ, ਜਦ ਕਿ ਨੋ ਐਂਟਰੀ ਹੈ।
ਠੀਕ ਹੈ।
ਪੁਲਿਸ ਵਾਲਿਆਂ ਨੇ ਪੁੱਛਿਆ ਕੋ ਟਿੱਪਰ ਪਿੱਛੇ ਵੀ ਕਪੂਰਥਲੇ ਚੌਂਕ 'ਚ ਕਿਸੇ ਹੋਰ 'ਚ ਮਾਰ ਕੇ ਆਇਆ। ਡਰਾਈਵਰ ਕੋ ਨਾ ਲਾਇਸੈਂਸ, ਨਾ ਆਰਸੀ, ਨਾ ਪਰਮਿਟ, ਨਾ ਕੁਛ, ਕੋਈ ਕਾਗਜ਼ ਵੀ ਹੈ ਨਹੀਂ।
ਟਿੱਪਰ ਹੈ ਇਸ ਟਾਈਮ ਇੱਥੇ?
ਟਿੱਪਰ ਮੇਰੇ ਸਾਹਮਣੇ ਖੜਾ ਜੀ, ਖੜਿਆ ਹੋਇਆ, ਰੋਕਿਆ ਹੋਇਆ।
ਠੀਕ ਹੈ।
ਠੀਕ ਹੈ ਜੀ, ਕੋਈ ਕਾਗਜ਼ ਨਹੀਂ। ਪੁਲਿਸ ਨੋ ਐਂਟਰੀ ਤੇ ਟਿੱਪਰ ਲੰਘੀ ਜਾ ਰਹੇ ਨੇ। ਮਾਲਕ ਇੱਕੋ ਹੀ ਹੈ, ਬੱਬੂ ਨੀਲਕੰਠ। ਉਹ ਸਰੇਆਮ ਕਹਿੰਦੇ ਬੱਬੂ ਨੀਲਕੰਠ ਦੀਆਂ ਗੱਡੀਆਂ, ਸਾਡੇ ਕੋਲ ਕਾਗਜ਼ ਹੈ ਨਹੀਂ। ਪੁਲਿਸ ਵਾਲੇ ਹੱਦ ਤੇ ਗੱਡੀਆਂ ਨਹੀਂ ਰੋਕੀਆਂ। ਇਹ ਗੱਡੀ ਮੇਰੇ ਮਾਰੀ ਉਹਨੇ, ਠੋਕੀ ਆ ਨਕੋਦਰ ਚੌਂਕ।
ਤੁਹਾਡੀ ਗੱਡੀ ਕਿੱਥੇ ਹੈ?
ਮੇਰੀ ਆ ਵਰਨਾ ਖੜੀ ਹੈ।
ਕਿਹੜੀ ਸਾਈਡ ਤੇ ਵੱਜੀ ਹੈ?
ਆਹ ਦੇਖੋ ਸਾਰਾ ਹੀ।
ਠੀਕ ਹੈ। ਹੁਣ ਕੀ ਚਾਹੁੰਦੇ ਹੋ ਤੁਸੀਂ?
ਹਾਂਜੀ?
ਤੁਸੀਂ ਕੀ ਚਾਹੁੰਦੇ ਹੋ?
ਜਾਂ ਪੁਲਿਸ ਪਰਚਾ ਕਰੇ ਜਾਂ ਮੇਰੀ ਗੱਡੀ ਠੀਕ ਕਰਾਉਣ।
ਠੀਕ ਹੈ।
ਹਾਂ, ਜੇ ਮੇਰੀ ਜਾਨ ਚਲੇ ਜਾਂਦੀ। ਉਹਨੇ ਲਾਲ ਲਾਈਟ ਤੋਂ ਗੱਡੀ ਕੱਢਦਾ ਪਿਆ ਜੀ, ਪੁਲਿਸ ਵਾਲੇ ਸਾਹਮਣੇ ਦੇਖਦੇ ਪਏ ਆ, ਟ੍ਰੈਫਿਕ ਵਾਲੇ ਰੋਕਦੇ ਨਹੀਂ ਪਏ। ਇੱਥੇ ਕਿਸੇ ਨੂੰ ਨਹੀਂ।
ਮੇਰਾ
ਵਰਿੰਦਰ ਸਿੰਘ।
ਭਾਈ, ਕੀ ਕੰਮ ਕਰਦੇ ਤੁਸੀਂ?
ਡਰਾਈਵਰੀ ਕਰਦਾ।
ਅੱਛਾ ਜੀ, ਇਹ ਜਿਹੜਾ ਐਕਸੀਡੈਂਟ ਹੋਇਆ, ਉਹਨਾਂ ਦਾ ਕਹਿਣਾ ਤੁਹਾਡੇ ਨਾਲ ਹੋਇਆ ਵੇ।
ਭਾਜੀ, ਉਹਨਾਂ ਨੇ ਕਾਹਲੀ ਦੇ ਨਾਲ ਲਿਆਣ ਕੇ ਤੇ ਕਾਰ ਮੇਰੇ ਨਾਲ ਲਾਤੀ ਆ ਤੇ ਖੱਬੇ ਬੰਨੇ ਇੱਧਰ ਆਹ ਤੁਹਾਨੂੰ ਮੈਂ
ਅੱਛਾ ਜੀ।
ਆਹ ਨਾਲ ਲਾਈ ਆ ਵੱਖੀ ਦੇ। ਉਹ ਕਹਿੰਦੇ ਪਿੱਛੋਂ ਮਾਰ ਕੇ ਲਿਆਣ ਕੇ ਮਾਰੀ, ਪਿੱਛੋਂ ਮਾਰਦਾ ਤੇ ਮੇਰੀ ਆਹ ਚੀਜ਼ ਵੱਜਣੀ ਤੇ ਆਹ ਵੱਜਣੀ ਸੀ।
ਪਰ ਜਿਸ ਹਿਸਾਬ ਨਾਲ ਦੇਖਿਆ ਜਾਵੇ, ਇਹ ਮੰਨ ਲਓ ਤੁਸੀਂ ਆਪਣੀ ਸਾਈਡ ਤੋਂ ਆਉਂਦੇ ਪਏ ਹੋ।
ਮੈਂ ਇਦਾਂ ਡਰਾਈਵਰ ਸਾਈਡ ਨੂੰ ਕਟਾਈ ਹੋਈ ਸੀ ਮੇਰੀ, ਮੈਂ ਚੌਂਕ ਦੇ ਉੱਤੋਂ ਐ ਘੁੰਮਣ ਡਿਆ ਇਹ ਉਧਰੋਂ ਗੁਰੂ ਨਾਨਕ ਮਿਸ਼ਨ ਚੌਂਕ ਵੱਲੋਂ ਆਏ ਆ।
ਜੀ। ਇਹ ਕਿੰਨੇ ਵਜੇ ਦਾ ਟਾਈਮ ਸੀ?
ਆਹ ਘੰਟੇ ਕੁ ਪਹਿਲਾਂ ਦੀ ਗੱਲ ਆ।
ਅੱਛਾ, ਤੇ ਹੁਣ ਉਹ ਕੀ ਚਾਹੁੰਦਾ ਵੇ?
ਉਹ 50,000 ਰੁਪਈਆ ਮੰਗੀ ਜਾਂਦਾ ਜੀ।
ਤੇ ਤੁਹਾਡਾ ਕੀ ਕਹਿਣਾ ਵੇ?
ਸਾਡੇ ਤੋਂ ਗੱਡੀ ਮਾਲਕਾਂ ਨੇ ਨਿਬੇੜਨਾ ਜੀ, ਮੈਂ ਤਾਂ।
ਗੱਡੀ ਕਿੰਨਾ ਦੀ ਹੈ? ਕਿੰਨਾ ਦੀ ਹੈ?
ਇੱਥੋਂ ਜਲੰਧਰ ਦੀ ਹੈ।
ਕਿੰਨਾ ਤੇ ਮਾਲਕ ਕੌਣ ਹੈ?
ਇਹ ਨੀਲਕੰਠ ਨਾਲ।
ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਕੋਈ?
ਹਾਂਜੀ, ਉਹਨਾਂ ਸੱਦੇ ਆ, ਇੱਥੇ ਆਏ ਆ।
ਹੁਣ ਟਿੱਪਰ ਦਾ ਮਾਮਲਾ ਸਰ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂ, ਇਹ ਟਿੱਪਰ ਦਾ ਤੇ ਕਾਰ ਦਾ ਛੋਟਾ ਜਿਹਾ ਹੋਇਆ ਇਹਨਾਂ ਦਾ ਐਕਸੀਡੈਂਟ ਹੋਇਆ ਇਹਨਾਂ ਦਾ।
ਅੱਛਾ ਜੀ।
ਤੇ ਡੈਂਟ ਪਿਆ ਕਾਰ ਵਾਲਿਆਂ ਦੇ।
ਤੇ ਡਰਾਈਵਰ ਮੌਜੂਦ ਹੈ ਇੱਥੇ?
ਹਾਂ, ਡਰਾਈਵਰ ਇੱਥੇ ਹੀ ਆ।
ਕੀ ਕਹਿੰਦਾ ਡਰਾਈਵਰ?
ਉਹ ਕਹਿੰਦਾ ਮੈਂ ਲੰਘਦਾ ਪਿਆ ਸੀ, ਕਹਿੰਦਾ ਉਹ ਇਹਨਾਂ ਨੇ ਕਹਿੰਦਾ ਪਿੱਛੋਂ ਲਿਆ ਕੇ, ਕਹਿੰਦਾ ਗੱਡੀ ਲਿਆ ਕੇ ਫਿਰ ਲੰਘਾਈ ਆ। ਉਹ ਕਹਿੰਦਾ ਨਹੀਂ, ਪਿੱਛੋਂ ਗੱਡੀ ਮਾਰੀ ਆ ਇਹਨਾਂ ਨੇ।
ਪਰ ਜੋ ਉਹਨਾਂ ਦਾ ਆਰੋਪ ਆ ਜੀ, ਲਾਲ ਬੱਤੀ ਟੱਪ ਰਿਹਾ ਸੀ ਉਹ, ਉਹਦੇ ਬਾਰੇ ਕੀ ਕਹਿਣਾ?
ਉਹ ਵੇਖਦੇ ਫਿਰ, ਦੇਖਦੇ ਜੇ ਰਸਤਾ ਆ ਉਹ ਲੱਗ ਗਿਆ ਉਹ ਦੇਖਦੇ ਹਾਂ।
ਰਾਮਜੀਤ ਸਿੰਘ ਆਲੂ ਵਾਲੇ, ਟੀਨੂ ਵਾਲੀਆ।
ਅੱਛਾ ਜੀ।
ਮੈਂ ਨਕੋਦਰ ਚੌਂਕ ਹਰੀ ਲਾਈਟ ਹੋਈ ਸੀ ਤੇ ਮੈਂ ਗੱਡੀ ਕੱਢਦਾ ਪਿਆ।
ਜੀ।
ਇਧਰੋਂ ਟਿੱਪਰ ਆਏ, ਜਦ ਕਿ ਨੋ ਐਂਟਰੀ ਹੈ।
ਠੀਕ ਹੈ।
ਪੁਲਿਸ ਵਾਲਿਆਂ ਨੇ ਪੁੱਛਿਆ ਕੋ ਟਿੱਪਰ ਪਿੱਛੇ ਵੀ ਕਪੂਰਥਲੇ ਚੌਂਕ 'ਚ ਕਿਸੇ ਹੋਰ 'ਚ ਮਾਰ ਕੇ ਆਇਆ। ਡਰਾਈਵਰ ਕੋ ਨਾ ਲਾਇਸੈਂਸ, ਨਾ ਆਰਸੀ, ਨਾ ਪਰਮਿਟ, ਨਾ ਕੁਛ, ਕੋਈ ਕਾਗਜ਼ ਵੀ ਹੈ ਨਹੀਂ।
ਟਿੱਪਰ ਹੈ ਇਸ ਟਾਈਮ ਇੱਥੇ?
ਟਿੱਪਰ ਮੇਰੇ ਸਾਹਮਣੇ ਖੜਾ ਜੀ, ਖੜਿਆ ਹੋਇਆ, ਰੋਕਿਆ ਹੋਇਆ।
ਠੀਕ ਹੈ।
ਠੀਕ ਹੈ ਜੀ, ਕੋਈ ਕਾਗਜ਼ ਨਹੀਂ। ਪੁਲਿਸ ਨੋ ਐਂਟਰੀ 'ਚ ਟਿੱਪਰ ਲੰਘੀ ਜਾ ਰਹੇ ਨੇ। ਮਾਲਕ ਇੱਕੋ ਹੀ ਹੈ, ਬੱਬੂ ਨੀਲਕੰਠ। ਉਹ ਸਰੇਆਮ ਕਹਿੰਦੇ ਬੱਬੂ ਨੀਲਕੰਠ ਦੀਆਂ ਗੱਡੀਆਂ, ਸਾਡੇ ਕੋਲ ਕਾਗਜ਼ ਹੈ ਨਹੀਂ। ਪੁਲਿਸ ਵਾਲੇ ਹੱਦ ਤੇ ਗੱਡੀਆਂ ਨਹੀਂ ਰੋਕੀਆਂ। ਇਹ ਗੱਡੀ ਮੇਰੇ ਮਾਰੀ ਉਹਨੇ, ਠੋਕੀ ਆ ਨਕੋਦਰ ਚੌਂਕ।
ਤੁਹਾਡੀ ਗੱਡੀ ਕਿੱਥੇ ਹੈ?
ਮੇਰੀ ਆ ਵਰਨਾ ਖੜੀ ਹੈ।
ਕਿਹੜੀ ਸਾਈਡ ਤੇ ਵੱਜੀ ਹੈ?
ਆਹ ਦੇਖੋ ਸਾਰਾ ਹੀ।
ਠੀਕ ਹੈ, ਹੁਣ ਕੀ ਚਾਹੁੰਦੇ ਹੋ ਤੁਸੀਂ?
ਹਾਂਜੀ।
ਤੁਸੀਂ ਕੀ ਚਾਹੁੰਦੇ ਹੋ?
ਜਾਂ ਪੁਲਿਸ ਪਰਚਾ ਕਰੇ ਜਾਂ ਮੇਰੀ ਗੱਡੀ ਠੀਕ ਕਰਾਉਣ।
ਠੀਕ ਹੈ।
ਹਾਂ, ਜੇ ਮੇਰੀ ਜਾਨ ਚਲੇ ਜਾਂਦੀ। ਉਹਨੇ ਲਾਲ ਲਾਈਟ ਤੋਂ ਗੱਡੀ ਕੱਢਦਾ ਪਿਆ ਜੀ, ਪੁਲਿਸ ਵਾਲੇ ਸਾਹਮਣੇ ਦੇਖਦੇ ਪਏ ਆ, ਟ੍ਰੈਫਿਕ ਵਾਲੇ ਰੋਕਦੇ ਨਹੀਂ ਪਏ।
ਹੁਣ ਟਿੱਪਰ ਦਾ ਮਾਮਲਾ ਸਰ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂ, ਇਹ ਟਿੱਪਰ ਦਾ ਤੇ ਕਾਰ ਦਾ ਛੋਟਾ ਜਿਹਾ ਹੋਇਆ ਇਹਨਾਂ ਦਾ ਐਕਸੀਡੈਂਟ ਹੋਇਆ ਇਹਨਾਂ ਦਾ।
ਅੱਛਾ ਜੀ।
ਉਹ ਡੈਂਟ ਪਿਆ ਕਾਰ ਵਾਲਿਆਂ ਦੇ।
ਤੇ ਡਰਾਈਵਰ ਮੌਜੂਦ ਹੈ ਇੱਥੇ?
ਹਾਂ, ਡਰਾਈਵਰ ਇੱਥੇ ਹੀ ਆ।
ਕੀ ਕਹਿੰਦਾ ਡਰਾਈਵਰ?
ਉਹ ਕਹਿੰਦਾ ਮੈਂ ਲੰਘਦਾ ਪਿਆ ਸੀ, ਕਹਿੰਦਾ ਉਹ ਇਹਨਾਂ ਨੇ ਕਹਿੰਦਾ ਪਿੱਛੋਂ ਲਿਆ ਕੇ ਕਹਿੰਦਾ ਗੱਡੀ ਲਿਆ ਕੇ ਫਿਰ ਲੰਘਾਈ ਆ। ਉਹ ਕਹਿੰਦਾ ਨਹੀਂ, ਪਿੱਛੋਂ ਗੱਡੀ ਮਾਰੀ ਆ ਇਹਨਾਂ ਨੇ।
ਪਰ ਜੋ ਉਹਨਾਂ ਦਾ ਆਰੋਪ ਆ ਜੀ, ਲਾਲ ਪੱਤੀ ਟੱਪ ਰਿਹਾ ਸੀ ਉਹ, ਉਹਦੇ ਬਾਰੇ ਕੀ ਕਹਿਣਾ?
ਉਹ ਵੇਖਦੇ ਫਿਰ ਦੇਖਦੇ ਆ ਜੇ ਰਸਤਾ ਆ ਉਹ ਲੱਗ ਗਿਆ ਗੱਡੀ ਦੇਖਦੇ ਆ।